ਮੈਂ ਬਾਥਰੂਮ ਦੇ ਵਿੱਚ ਸੀਗਾ ਜਦੋਂ ਗੋਲੀ ਚੱਲੀ ਤੇ ਮੈਂ ਤੁਰੰਤ ਬੜਾ ਤੇਜ਼ੀ ਦੇ ਨਾਲ ਆਪਣੇ ਕੱਪੜੇ ਲੀੜਾ ਕਪੜਾ ਪਾ ਕੇ ਬਾਹਰ ਨਿਕਲਿਆ ਤੇ ਮੇਰਾ ਅਸਿਸਟੈਂਟ ਪੀਏ ਮਨੀ ਬਾਹਰ ਸੀਗਾ ਜਿਹੜਾ ਫੇਸ ਆਈਡੀ ਵਾਲਾ ਲੋਕ ਹੈ ਮੇਨ ਡੋਰ ਦੇ ਉੱਤੇ ਇਹਦਾ ਫੇਸ ਵੀ ਉਹਦੇ ਤੇ ਆ ਹੋ ਸਕਦਾ ਇਹਦਾ ਨੁਕਸਾਨ ਹੋ ਜਾਂਦਾ ਇਹ ਅੰਦਰ ਬੈਠਾ ਸੀ ਜਦਕਿ ਰੂਟੀਨ ਆ ਇਹ ਬਾਹਰ ਗਰੀਬੋ ਦੇ ਵਿੱਚ ਕੂਲਰ ਲਾ ਕੇ ਬੈਠਾ ਹੁੰਦਾ ਰਾਤ ਨੂੰ ਜੋ ਕੰਪਨੀ ਦਾ ਹਸਾਬ ਦਾ ਬਲੇਟ ਆਉਂਦਾ ਤੋ ਮੇਰੇ ਨਾਲ ਸਾਰਾ ਸਾਂਝਾ ਕਰ ਜਾਂਦਾ ਦੂਸਰੇ ਦਿਨ ਦੇ ਰਾਜਨੀਤਿਕ ਸੇਵਾ ਦੇ ਪ੍ਰੋਗਰਾਮ ਮੇਰੇ ਨਾਲ ਸਾਂਝੇ ਕਰ ਜਾਂਦਾ ਮੈਂ ਇਹਨੂੰ ਪੁੱਛ ਰਿਹਾ ਹੈਰਾਨ ਹੋਇਆ ਵੀ ਕੀ ਹੋਇਆ ਬਾਹਰ ਆਵਾਜ਼ ਬੜੀ ਆ ਰਹੀ ਸੀ ਪਟਾਕਿਆਂ ਦੀ ਕਹਿੰਦਾ ਬਾਈ ਜੀ ਪੰਮਾ ਤੇ ਜੋਤ ਗੋਲੀ ਚਲਾ ਰਹੇ ਸੀ ਗੱਡੀ ਤੁਹਾਡੀ ਡਿਫੈਂਡਰ ਜਿਹੜੀ ਆ ਉਹ ਭੰਨ ਦਿੱਤੀ ਸਾਰੀ ਉਹਨਾਂ ਨੇ ਗੋਲੀਆਂ ਚਲਾ ਕੇ 8-10 ਫਾਇਰ ਕੀਤੇ ਹੋਣਗੇ ਸੱਤ ਦੇ ਫੋਲ ਪੁਲਿਸ ਨੂੰ ਮਿਲੇ ਆ ਤਾਂ ਮੈਂ ਗੇਟਮੈਨ ਨੂੰ ਇਹ ਦੱਸ ਰਿਹਾ ਕਿ ਮੈਂ ਗੇਟਮੈਨ ਨੂੰ ਹਾਕ ਮਾਰ ਕੇ ਪੁੱਛੀ ਵੀ ਸ਼੍ਰੀ ਚੰਦ ਕੀ ਹੋ ਰਿਹਾ ਕੀ ਹੋਇਆ ਉਹਨਾਂ ਨੇ ਮੇਰੀ ਆਵਾਜ਼ ਸੁਣੀ ਤੇ ਮੇਰੇ ਵੱਲ ਭੱਜਿਆ। ਤਾਂ ਜਦੋਂ ਮੈਂ ਦੇਖਿਆ ਮੇਰੇ ਵੱਲ ਭੱਜ ਕੇ ਆ ਰਹੇ ਤੇ ਮੈਂ 메인 ਡੋਰ ਮੇਰੇ ਫਾਰਮ ਹਾਊਸ ਦਾ ਫੁੱਲ ਕੇ ਅੰਦਰ ਆ ਕੇ ਆਪਣੀ ਜਾਨ ਬਚਾਈ ਉਹਨਾਂ ਨੇ ਮੇਰੇ ਵੱਲ ਫਾਇਰ ਕੀਤੇ। ਜੇ ਮੇਰਾ ਫੇਸ ਆਈਡੀ ਤੇ ਡੋਰ ਲਾਕ ਨਾ ਹੁੰਦਾ ਇਸ ਮੁੰਡੇ ਦੇ ਗੋਲੀ ਜ਼ਰੂਰ ਵੱਜਦੀ। ਮੈਂ ਕਿਥੋਂ ਜਵਾਬੀ ਫਾਇਰ ਮੈਂ ਤਾਂ ਅੰਦਰ ਆ। ਇਹ ਮੈਨੂੰ ਕਹਿ ਰਿਹਾ ਕਿ ਚਲੋ ਭਾਜੀ ਬਾਹਰ ਗੱਡੀ ਦੇ ਗੋਲੀਆਂ ਵੱਜੀਆਂ ਮੈਂ ਇਹਨੂੰ ਕੀ ਕਿਹਾ ਮੈਂ ਕਿਹਾ 10 ਮਿੰਟ ਬਹਿ ਜਾ। ਗੁੱਸੇ ਦੇ ਵਿੱਚ ਇਹ ਬੰਦਾ ਕਈ ਕੁਝ ਕਰ ਬੈਠਦਾ ਬਾਅਦ ਵਿੱਚ ਪਛਤਾਉਂਦਾ ਬੜਾ। 10 ਮਿੰਟ ਮੈਂ ਇਹਦੇ ਕੋਲੇ ਅੰਦਰ ਬੈਠੇ ਰਹੇ ਹਾਂ ਅਸੀਂ ਡਰਾਈਂਗ ਰੂਮ ਦੇ ਵਿੱਚ ਮੈਂ ਗੇਟਮੈਨ ਨੂੰ ਫੋਨ ਕੀਤਾ ਮੈਂ ਕਿਹਾ ਬੇਟਾ ਬੌਜੀ ਚਲੇ ਗਏ ਜੋਤ ਚਲੇ ਗਿਆ ਕਹਿੰਦਾ ਹਾਂਜੀ ਉਹ ਚਲੇ ਗਏ ਲੇਕਿਨ ਉਨਕੀ ਗਾੜੀ ਗੇਟ 'ਤੇ ਹੀ ਖੜੀ ਹੈ ਗਾੜੀ ਨਹੀਂ ਉਹਨਾਂ ਨੇ इधर-ਉਧਰ ਕੀਤੀ ਉਹ ਚਲੇ ਗਏ ਜਦੋਂ ਨੇ ਮੈਨੂੰ ਇਨਸ਼ੋਰ ਕੀਤਾ ਵੀ ਉਹ ਚਲੇ ਗਏ ਮੈਂ ਉਹ ਤੋਂ ਬਾਹਰ ਗਿਆ ਨੰਬਰ ਦੂਸਰਾ ਮੇਰੇ ਕੋਲੇ ਕੋਈ ਵੈਪਨ ਨਹੀਂ ਮੇਰੇ ਸਾਰੇ ਵੈਪਨ ਪੁਲਿਸ ਦੇ ਕੋਲੇ ਜਮ੍ਹਾਂ ਪਏ ਸੇ ਮੇਰੇ ਟੱਬਰ ਦੇ ਵਿੱਚ ਮੇਰੇ ਬੇਟੇ ਦੇ ਕੋਲੇ ਕੋਈ ਵੈਪਨ ਨਹੀਂ ਮੈਂ ਮਾਨਯੋਗ ਕਮਿਸ਼ਨਰ ਨੂੰ ਕਹਿੰਦਾ ਰਿਹਾ ਕਿ ਯਾਰ ਇਹ ਮਸਲਾ ਐਫ ਆਈ ਆਰ ਦਰਜ ਨਾ ਹੋਵੇ ਪੁੱਛ ਸਕਦੇ ਹੋ ਕਿ ਮੈਂ ਕਿਉਂ ਵੀ ਇਹ ਝੱਗਾ ਚੱਕੂਗਾ ਢਿੱਡ ਆਪਣਾ ਨੰਗਾ ਹੋਣਾ ਪਰ ਮੇਰੀ ਕਮਜ਼ੋਰੀ ਸਮਝੀ ਉਹਨਾਂ ਨੇ ਇਸ ਗੱਲ ਦੀ ਵੀ ਇਹ ਮੀਡੀਆ ਤੋਂ ਡਰਦਾ ਹੈ ਸੋਸ਼ਲ ਫਿਕਰ ਹੈ ਪੋਲਿਟੀਕਲ ਲਾਈਨ ਦੇ ਅੰਦਰ ਹੈ ਪੋਲਿਟੀਕਲ ਪਲੇਟਫਾਰਮ ਤੇ ਇਸ ਕਰਕੇ ਮੈਨੂੰ ਉਹ ਇਹ ਕਮਜ਼ੋਰੀ ਮੀਡੀਆ ਸਮਝਦੇ ਸੀ ਇਸ ਕਰਕੇ ਮੈਂ ਤੁਹਾਡੇ ਨਾਲ ਅੱਜ ਸਾਰੀ ਗੱਲ ਦਾ ਚਾਨਣਾ ਪਾਇਆ ਜਿਹੜੇ ਲੂੰਬੜ ਲੋਕ ਮੇਰੇ ਭਰਾ ਨੂੰ ਕਹਿੰਦਾ ਸੀ ਪੀਸੀ ਕਰਾਉਣੀ ਹੈ ਚੈਲੰਜ ਕਰਦਾ ਉਹਨਾਂ ਨੂੰ ਆਓ ਤੁਹਾਨੂੰ ਦੇਖਾਂ ਮੈਂ ਬੈਠੋ মিডিਏ ਦੇ ਵਿੱਚ ਉਹਦੇ ਨਾਲ ਕਰੋ ਸਵਾਲ ਤੇ ਜਵਾਬ ਮੈਂ ਫੇਰ ਕਹਿੰਦਾ ਮੇਰੇ ਭਰਾ ਨਹੀਂ ਮੇਰਾ ਭਰਾ ਹੀ ਰਹਿਣਾ ਮੇਰੇ ਭਤੀਜੇ ਨੇ ਮੇਰਾ ਭਤੀਜਾ ਹੀ ਰਹਿਣਾ ਮੇਰਾ ਪੁੱਤ ਹੋਵੇ ਭਤੀਜਾ ਹੋਵੇ ਮੈਨੂੰ ਅੱਜ ਵੀ ਕੋਈ ਫਰਕ ਨਹੀਂ ਹੈਗਾ ਬੱਚੇ ਗਲਤੀਆਂ ਕਰ ਲੈਂਦੇ ਆ ਵੱਡੇ ਮਾਪੇ ਵੱਡੇ ਸਿਆਣੇ ਮਾਫ਼ ਕਰਦੇ ਆ ਬੈਂਸ ਕੋਲੇ ਉਹ ਹਿਰਦਾ ਹੈਗਾ ਜਿਗਰਾ ਹੈਗਾ ਅੱਛਾ ਬੈਂਸ ਜਿਹੜਾ ਮਾਮਲਾ ਪੁਲਿਸ ਤੁਸੀਂ ਨਾ ਆਉਂਦੇ ਗੌਰਵ ਤੂੰ ਸਭ ਤੋਂ ਪਹਿਲਾਂ ਆਂ ਪੜੇ ਵੀ ਜਾੜੀ ਗੌਰਵ ਤੂੰ ਨਾ ਆਉਂਦਾ ਤੇ ਗਰੁੱਪ 'ਚ ਨਾਮ ਮੈਸੇਜ ਪਾਉਂਦਾ ਮੈਂ ਗੱਲ ਬਾਹਰ ਨਹੀਂ ਸੀ ਜਾਣ ਦੇਣੀ ਤੁਸੀਂ ਜਦੋਂ ਸਾਰੇ ਆ ਗਏ ਨਾ ਸਟੇਟ মিডিਆ ਆ ਗਿਆ ਲੋਕਲ মিডিਆ ਤੋਂ ਇਲਾਵਾ ਸਟੇਟ মিডিਆ ਆ ਗਿਆ ਤੇ ਫਿਰ ਪੁਲਿਸ ਦੀਆਂ ਧਾੜਾਂ ਆਣ ਫਿਰ ਦੋਸ ਗੱਡੀ ਡਿਫੈਂਡਰ ਅੰਦਰ ਖੜੀ ਆ ਤਾਂ ਮੈਂ ਕਿਵੇਂ ਝੂਠ ਬੋਲ ਸਕਦਾ ਸੀ ਫਿਰ ਬਿਆਨات ਵੀ ਹੋਏ ਮੈਂਬਰ ਨੇ ਦੱਸੀ ਹੈ ਤਾਂ ਹੀ ਬਾਹਰ ਆਈਏ ਤੁਸੀਂ ਕਹਿੰਨੇ ਬਾਹਰ ਗੱਲ ਕੱਢੀ ਨਹੀਂ ਤਾਂ ਫਿਰ ਹੁਣ ਇਹ ਦੱਸੋ ਠੀਕ ਆ ਛੋਟੇ ਵੀਰ ਤੁਸੀਂ ਜਿਹੜੀ ਗੱਲ ਕੀਤੀ ਆ ਮੈਂ ਤਾਂ ਮਿੱਟੀ ਪਾਉਣ ਨੂੰ ਫਿਰ ਤਾਂ ਸਾਡੇ ਟੱਬਰ ਦੇ ਵਿੱਚੋਂ ਸਾਡਾ ਕੋਈ ਰਿਸ਼ਤੇਦਾਰ ਤੁਹਾਨੂੰ ਇਨਫੋਰਮੇਸ਼ਨ ਦਿੰਦਾ ਜਿਹੜੀ ਮੈਂ ਗੱਲ ਕਰੀ ਵੀ ਅੱਗ ਲਾਈ ਡੱਬੂ ਕੰਧ ਤੇ ਸੂਈ ਧਾਗਾ ਬਣਨਾ ਬੜਾ ਔਖਾ ਕੈਂਚੀ ਬਣਨਾ ਰਿਸ਼ਤੇਦਾਰਾਂ ਦਾ ਕੰਮ ਸ਼ਰੀਕੇ ਬਾਜਾਂ ਦਾ ਕੰਮ ਤਮਾਸ਼ਪੀਨ ਜਨਤਾ ਦਾ ਕੰਮ ਆ ਇਹ ਤਮਾਸ਼ਪੀਨ ਜਿਹੜੇ ਟੱਬਰ ਦੇ ਵਿੱਚੋਂ ਤੁਹਾਨੂੰ ਫੋਨ ਕਰਦੇ ਆ ਉਹ ਕਹਿੰਦੇ ਯਾਰ ਇਹ 25 ਸਾਲ ਸਿਮਰ ਤੇ ਪੰਮਾ ਇਕੱਠੇ ਰਹਿ ਨਿਆਰੇ ਲਾਓ ਹੁਣ ਇਹਨਾਂ ਦੀ ਲੜਾਈ ਹੁੰਦੀ ਦੇਖੋ ਇਹਨਾਂ ਦੀ ਮੈਂ ਫੇਰ ਕਹੂੰਗਾ ਮੇਰਾ ਭਾਈ ਆ ਜੋਤ ਮੇਰਾ ਅਜੇ ਬ੍ਰੀਤ ਵਰਗਾ ਹੀ ਆ ਉਹਨੇ ਗੋਲੀਆਂ ਚਲਾ ਲਈਆਂ ਮੈਂ ਪਹਿਲਾਂ ਅੰਕੇ ਆ ਵੀ ਬੱਚੇ ਗਲਤੀਆਂ ਕਰ ਲੈਂਦੇ ਵੱਡੇ ਮaaf ਕਰ ਦਿੰਦੇ ਆ ਬੈਂਸ ਕੋਲੇ ਉਹ ਜਿਗਰਾ ਵੈਗਰੂ ਨੇ ਦਿੱਤਾ ਮaaf ਕਰਨ ਵਾਲਾ ਤਾਂ ਹੁਣ ਕਿਸ ਤਰੀਕੇ ਦੇ ਨਾਲ ਕਿਉਂਕਿ ਤੁਸੀਂ ਹੁਣ ਜ਼ਿਕਰ ਕੀਤਾ ਮਾਮਲਾ ਦਰਜ ਹੋ ਗਿਆ ਦੇਖੋ ਅਗਲੀ ਗੱਲ ਜਿਹੜੀ ਪੁਲਿਸ ਜਦੋਂ ਤੁਸੀਂ ਦੋਸਤ ਆ ਗਏ ਪੁਲਿਸ ਆ ਗਈ ਤਾਂ ਫੇਰ ਕੋਈ ਗੱਲ ਗੁੱਝੀ ਛਿਪੀ ਨਹੀਂ ਰਹਿ ਸਕਦੀ ਆਈ ਵੀ ਤੱਕ ਦੇ ਮੈਨੂੰ ਫੋਨ ਆਇਆ ਕੇਂਦਰ ਦੀ ਜਿਹੜੀ ਇੰਟੈਲੀਜੈਂਸ ਬਿਊਰੋ ਆ ਉਹਨਾਂ ਦੇ ਵੀ ਫੋਨ ਆਏ ਇਹ ਗੱਲ ਫੁਕੀ ਸੀ ਵੀ ਨਹੀਂ ਪਰਚੇ ਹੁੰਦੇ ਵੀ ਆ ਤੇ ਪਰਚੇ ਰੱਦ ਵੀ ਹੋ ਜਾਂਦੇ ਆ ਗੋਲੀਆਂ ਕਿੱਥੇ ਕਿੱਥੇ ਲੱਗੀਆਂ ਕਿੱਥੇ ਕਿੱੱਟ ਲੱਗੀਆਂ ਮੇਰਾ ਖਿਆਲ ਸੱਤ ਅੱਠ ਜਗ੍ਹਾ ਤੇ ਗੋਲੀਆਂ ਲੱਗੀਆਂ ਹੋਈਆਂ ਮੈਂ ਚੱਲ ਟਾਇਰ ਟੂਰ ਦਾ ਹਜੇ ਮੈਂ ਬਾਹਲੇ ਦੇਖੇ ਨਹੀਂਗੇ ਪਰ ਗੋਲੀਆਂ ਲਗੀਆਂ ਨੇ ਮੈਂ ਇਸਕਾ ਲੱਗਦਾ ਹੁਣ ਤੁਸੀਂ ਕਹਿੰਦੇ ਹੋ ਕਿ ਮਾਮਲਾ ਦਰਜ ਹੋ ਗਿਆ ਫਿਰ ਵੀ ਪਰਿਵਾਰਕ ਮਸਲਾ ਬੈਠ ਕੇ ਸਲਝਾਉਂਦਾ ਯਤਨ ਤੂੰ ਸਲਝਾ ਦੇ ਵਿੱਚ ਬੈਠ ਤੁਸੀਂ ਸਾਰੇ ਜਾਣੇ ਇੰਟਰਵੈਨ ਕਰੋ ਭਰਾ ਤੁਸੀਂ ਮੇਰੇ ਜਦੋਂ ਕਿਸੇ ਟੱਬਰ ਦੇ ਵਿੱਚ ਭਾਈਆਂ ਦੇ ਪੰਗੇ ਪੈ ਜਾਂਦੇ ਆ ਲੜਾਈਆਂ ਪੈ ਜਾਂਦੀਆਂ ਤੁਹਾਡੇ ਵਰਗੇ ਸਿਹਰ ਦੋਸਤ ਨਵੇੜੇ ਕਰਦੇ ਆ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਮੈਂ ਫਿਰ ਕਹੂੰਗਾ ਕਿ ਮੈਂ ਖੁੱਲੀ ਮੁਠੀ ਆਇਆ ਸੀ ਤੇ ਨਾਲ ਕੀ ਲੈ ਕੇ ਚੱਲੇ ਆ ਬੈਂਸ ਲੋਕਾਂ ਨੂੰ ਬੈਂਸ ਬੋਲਣਾ ਨਹੀਂ ਸੀ ਚੱਜਣਾ ਆਉਂਦਾ ਹੁੰਦਾ ਤੇ ਅੱਜ ਪੂਰੀ ਦੁਨੀਆ ਦੇ ਅੰਦਰ ਪੰਜਾਬੀ ਵਸਦੇ ਆ ਬੈਂਸ ਦਾ ਨਾਮ ਲੈਨੇਓ ਤੇ ਲੋਕਾਂ ਦਾ ਹੈਗਾ ਵੀ ਲੋਕਾਂ ਦੀ ਸੇਵਾ ਕਰਨ ਵਾਲਾ ਸ਼ੇਰ ਲੁਧਿਆਣੇ 'ਚ ਬੈਠਾ ਮੈਂ ਉਹ ਆ ਮੈਨੂੰ ਪੈਸੇ ਤੇ ਜ਼ਮੀਨ ਜਿਦਾਤ ਨਾਲ ਮੋਹ ਨਹੀਂ ਹੈਗਾ ਕਰਿਓ ਜੇ ਤੁਹਾਨੂੰ ਤੁਸੀਂ ਸਾਰੇ